ਮੈਂ ਇੱਕ ਗੱਲ ਹੋਰ ਯਾਦ ਕਰਾ ਦਾਂ, ਇਹ ਉਹ ਲੋਕ ਨੇ, ਇਹਦਾ ਜਵਾਬ ਦੇਣ। ਅੱਜ ਤੱਕ ਕਦੇ ਕਿਸੇ ਹਿੰਦੁਸਤਾਨ ਦੇ ਕੋਨੇ 'ਚ ਜਿਨ੍ਹਾਂ ਨੂੰ ਪਿੰਕ ਠੇਕੇ, ਇਹਦਾ ਮਤਲਬ ਇਹ ਅਲੱਗ ਲੇਡੀਜ਼, ਸਾਡੀਆਂ ਮਾਵਾਂ ਭੈਣਾਂ ਲਈ ਇਹ ਪਾਰਟੀ ਆ, ਇਹ ਆਮ ਆਦਮੀ ਪਾਰਟੀ ਆ। ਜਿਹੜੇ ਕਹਿੰਦੇ ਸੀ ਅਸੀਂ ਬੰਦ ਕਰਾਂਗੇ, ਉਹਨਾਂ ਨੇ ਪਿੰਕ ਠੇਕਿਆਂ ਦਾ ਨਾਂ ਦੇ ਕੇ, ਲਿਕਰ ਸ਼ਾਪ ਦਾ ਨਾਂ ਦੇ ਕੇ ਵੀ ਇੱਥੇ ਸਾਡੀਆਂ ਧੀਆਂ ਭੈਣਾਂ ਲਈ ਅਲੱਗ ਠੇਕਾ ਹੋਏਗਾ। ਇਹ ਸ਼ਰਮ ਨਹੀਂ ਆਉਂਦੀ ਇਹਨਾਂ? ਤੇ ਹੁਣ ਉਹ ਬਹੁਤ ਭਾਰੀ ਲੋਕਾਂ ਦਾ ਇਤਰਾਜ਼ ਹੋਇਆ ਤੇ ਉਹਨੂੰ ਬੰਦ ਕਰਨਾ ਪਿਆ ਉਸ ਸ਼ਾਪ ਨੂੰ। ਤੇ ਪਰ ਅੱਜ ਲੁਧਿਆਣੇ 'ਚ ਸਕੂਲ ਦੇ ਮੂਹਰੇ, ਗੁਰਦੁਆਰਾ ਸਾਹਿਬ ਦੇ ਮੂਹਰੇ, ਕਿਸੇ ਮੁਹੱਲੇ ਦੇ ਨਿਕਲਣ ਦੇ ਉਹਦੇ ਮੂਹਰੇ ਸਾਰੇ ਲੋਕ ਔਖੇ ਹੋਏ ਪਏ ਨੇ। ਐ ਠੇਕੇ ਖੋਲ੍ਹਤੇ ਯਾਰ, ਇਹ ਕੋਈ ਕੀ ਚਾਹੁੰਦੇ ਕੀ ਹੋ? ਉਹ ਪੁਲ ਦੇ ਥੱਲੇ ਇੱਕ ਜਿੱਥੇ ਮੈਂ ਤੁਹਾਨੂੰ ਦੱਸਾਂ ਸਭ ਤੋਂ ਵੱਡੀ ਉਹ ਜਿਹੜਾ ਆਪਣਾ ਪੁਲ ਆ ਮਾਲ ਦੇ ਕੋਲ, ਉਹ ਥੱਲੇ ਜਿੱਥੇ ਰਾਮਲੀਲਾ ਤੇ ਸਭ ਤੋਂ ਵੱਡਾ ਦੁਸਹਿਰਾ ਹੁੰਦਾ, ਉੱਥੇ ਇੱਕੋ ਹੀ ਦੁਕਾਨ ਬਣੀ ਆ ਤੇ ਇੱਕ ਦੁਕਾਨ ਕਿਹਦੀ ਆ? ਸ਼ਰਾਬ ਦੀ।
ਬਿੱਟੂ ਜੀ, ਅੱਗੇ ਗਲੀ ਗਲੀ 'ਚ ਡੈਰੀਆਂ ਹੁੰਦੀਆਂ ਸੀ।
ਬਿਲਕੁਲ।
ਠੇਕੇ ਬਾਹਰ ਹੁੰਦੇ ਸੀ। ਅੱਜ ਗਲੀ ਗਲੀ 'ਚ ਠੇਕੇ ਹੋ ਗਏ ਆ, ਡੈਰੀਆਂ ਸ਼ਹਿਰੋਂ ਬਾਹਰ ਚਲ ਗਈਆਂ।
ਦੇਖੋ, ਆਹ ਗੱਲ ਇਹ ਆਮ ਲੋਕ ਜਿਹੜੇ ਖੜੇ ਨੇ, ਇਹ ਆਮ ਲੋਕ ਕਹਿ ਰਹੇ ਆ ਮੈਨੂੰ ਇਹ ਗੱਲ ਬਈ ਅੱਗੇ ਕਿਤੇ ਵੇਰਕਾ ਦਾ ਬੂਥ ਹੁੰਦਾ ਸੀ, ਕਿਤੇ ਹੋਰ ਦੁੱਧ ਦੀਆਂ, ਟੌਫੀਆਂ ਦੀਆਂ, ਕਰਿਆਨੇ ਦੀਆਂ, ਹੁਣ ਸਭ ਕੁਝ ਉਹ ਸ਼ਹਿਰੋਂ ਬਾਹਰ ਹਰ ਜਗ੍ਹਾ ਤੇ ਠੇਕੇ, ਠੇਕੇ, ਠੇਕੇ।
ਠੀਕ ਕਹਿ ਰਹੇ।
ਇਸ ਕਰਕੇ ਇਹਨਾਂ ਦਾ ਨਾਂ ਬਦਲ ਕੇ ਆਮ ਆਦਮੀ ਪਾਰਟੀ ਦੇ ਥਾਂ ਆਮ ਠੇਕਾ ਪਾਰਟੀ ਜਾਂ
ਆਮ ਠੇਕਾ ਪਾਰਟੀ,
ਘਰ ਘਰ ਠੇਕਾ।
ਸ਼ਰਾਬ ਪਾਰਟੀ, ਇਹ ਇਹਨਾਂ ਦਾ ਨਾਂ ਰੱਖਣਾ ਚਾਹੀਦਾ। ਇਸ ਲੈਵਲ ਤੱਕ ਇਹ ਡਿੱਗ ਗਏ ਨੇ।
ਸਰ, ਲਗਾਤਾਰ ਦੇਖਿਆ ਜਾ ਰਿਹਾ, ਇੱਕ ਪਾਸੇ ਤੁਹਾਨੂੰ ਸਿੱਕਿਆਂ ਨਾਲ ਤੋਲਿਆ ਜਾ ਰਿਹਾ, ਦੂਜੇ ਪਾਸੇ ਜਿਹੜਾ ਹੈਗਾ ਜਿਹੜੇ ਅਸ਼ੋਕ ਪ੍ਰੈਸ਼ਰ ਕੰਪਨੀ ਨੂੰ ਜਿਹੜਾ ਹੈਗਾ ਬਲੈਂਡਰ ਪ੍ਰਾਈਡ ਦੀ ਬੋਤਲਾਂ ਦੇ ਡੱਬੇ ਦੇ ਨਾਲ ਤੋਲਿਆ ਜਾ ਰਿਹਾ। ਉਹਨੂੰ ਲੈ ਕੇ ਜਿਹੜੀ ਸਿਆਸਤ ਹੈ ਉਹ ਵੀ ਭਖੀ ਹੋਈ ਹੈ। ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਵੀ ਇੱਕ ਬਿਆਨ ਜਾਰੀ ਕੀਤਾ ਗਿਆ।
ਦੇਖੋ, ਇਹ ਕਸੂਰ ਨਹੀਂਗਾ। ਇਹ ਜਿਹੜਾ 9000 ਕਰੋੜ ਰੁਪਈਆ ਕੇਜਰੀਵਾਲ ਸਾਹਿਬ, ਜਿਨ੍ਹਾਂ ਨੇ ਇਸ ਸ਼ਰਾਬ ਘੁਟਾਲੇ 'ਚ ਠੱਗੀ ਮਾਰੀ ਆ, ਤੇ ਇਸੇ ਤਰੀਕੇ ਨਾਲ ਲੁਧਿਆਣਾ ਜਾਂ ਪੰਜਾਬ 'ਚ ਉਹੀ ਠੇਕੇਦਾਰ ਨੇ ਜਿਨ੍ਹਾਂ ਨੇ ਇੱਥੇ 9000 ਕਰੋੜ ਤੋਂ ਵੀ ਉੱਤੇ ਉਜਾਗਰ ਹੋਏਗਾ ਜਿੱਦਣ ਇਹਨਾਂ ਦੇ ਐਕਸਾਈਜ਼ ਮਿਨਿਸਟਰ ਚੀਮਾ ਸਾਹਿਬ ਈਡੀ ਕੋਲ ਜਾਣਗੇ। ਪਰ ਜਿਹੜੀ ਅਸਲੀ ਗੱਲ ਜਿਹੜੀ ਤੁਸੀਂ ਕੀਤੀ ਆ, ਜਿਹੜਾ ਉਹ ਮਸ਼ਹੂਰੀ ਕਰਨੀ ਆ, ਜਦੋਂ ਕਿਸੇ ਤੋਂ ਇੰਨੇ ਹਜ਼ਾਰ ਕਰੋੜ ਲਏ ਹੋਣ ਤੇ ਦਿੱਲੀ ਤੋਂ ਇਹ ਕੈਂਡੀਡੇਟਾਂ ਨੂੰ ਹੁਕਮ ਆ ਵੀ ਜਦੋਂ ਵੀ ਤੁਸੀਂ ਕਿਤੇ ਇਹੋ ਜਿਹਾ ਪ੍ਰੋਗਰਾਮ ਕਰਨਾ ਤੇ ਉਹ ਇਹ ਸ਼ਰਾਬ ਦੀ ਜਿਹਤੋਂ ਅਸੀਂ ਚੰਦਾ ਲਿਆ, ਜਿਹੜੇ ਸਾਨੂੰ ਇਲੈਕਸ਼ਨਾਂ ਲੜਾ ਰਹੇ ਆ, ਉਹ ਬ੍ਰਾਂਡ ਦੀ ਅਲੱਗ-ਅਲੱਗ ਮਸ਼ਹੂਰੀ ਕਰਨੀ ਆ। ਇਹ ਤਾਂ ਇੱਕ ਬ੍ਰਾਂਡ ਦੀ ਮਸ਼ਹੂਰੀ ਕੀਤੀ ਆ ਹਜੇ। ਇਸ ਕਰਕੇ ਉਹਨਾਂ ਨੂੰ ਜੋ ਚੰਦਾ ਮਿਲ ਰਿਹਾ ਆਮ ਆਦਮੀ ਪਾਰਟੀ ਨੂੰ, ਉਹ ਸਾਰਾ ਦਾ ਸਾਰਾ ਇਸ ਕੰਪਨੀਆਂ ਤੋਂ ਆ ਰਿਹਾ ਤੇ ਉਹਨਾਂ ਦੀ ਮਜਬੂਰੀ ਆ, ਉਹਨਾਂ ਦੀ ਮਜਬੂਰੀ ਆ ਉਹ ਬ੍ਰਾਂਡ ਨਾਲ ਰੱਖ ਕੇ ਉਹਨਾਂ ਨਾਲ ਉਹਨਾਂ ਨੇ ਆਪਣਾ ਤੋਲਾ ਵੀ ਕਰਾਉਣਾ, ਉਹਨਾਂ ਨੇ ਇਹ ਗੱਡੀ ਦੇ ਸਟਿੱਕਰ ਵੀ ਲਾਉਣੇ ਨੇ, ਉਹਨਾਂ ਨੇ ਘਰਾਂ ਤੇ ਵੀ ਇਹ ਸਟਿੱਕਰ ਲਾਉਣੇ ਆ। ਜਿੱਥੇ ਆਮ ਆਦਮੀ ਦਾ ਸਟਿੱਕਰ ਲਾਉਣਾ ਹੈ, ਆਪਣਾ ਵੋਟ ਦੇ ਖਾਤਰ ਮੰਗਣਾ, ਉੱਥੇ ਨਾਲ ਵੱਖ-ਵੱਖ ਸ਼ਰਾਬ ਦੀਆਂ ਕੰਪਨੀਆਂ ਜਿਹੜੀਆਂ, ਉਹਨਾਂ ਦੇ ਬ੍ਰਾਂਡ ਵੀ ਨਾਲ ਡਿਊਟੀ ਲੱਗੀ ਆ, ਕਿਉਂਕਿ ਉਹ ਸ਼ਰਾਬ ਕੰਪਨੀਆਂ ਦੇ ਹੀ, ਇਹਨਾਂ ਦੇ ਵੀ ਜਿਹੜੇ ਪੋਸਟਰ ਲਾ ਰਹੇ ਆ, ਇਹਨਾਂ ਦੇ ਵੀ ਜਿਹੜੇ ਸਟਿੱਕਰ ਲਾ ਰਹੇ ਨੇ, ਝੰਡੇ ਲਾ ਰਹੇ ਨੇ, ਉਹ ਸਾਰੇ ਪੇਡ ਕੀਤੇ ਹੋਏ ਬੰਦੇ ਨੇ ਸ਼ਰਾਬ ਫੈਕਟਰੀਆਂ ਦੇ, ਸ਼ਰਾਬ ਮਾਫੀਆ ਦੇ।
ਤੇ ਇਹ ਕਿਹਾ ਜਾ ਰਿਹਾ ਕਿ ਉਹ ਜਦੋਂ ਪੱਪੂ ਪ੍ਰੈਸ਼ਰ ਨੂੰ ਪੁੱਛਿਆ ਕਿ ਕਹਿੰਦੇ ਮੇਰੇ ਤੇ ਸਿਆਸਤ ਖੇਡੀ ਜਾ ਰਹੀ ਹੈ।
ਉਹ ਗੱਲ ਤਾਂ ਉਹਨਾਂ ਦੀ ਠੀਕ ਆ, ਇਹ ਸਿਆਸਤ ਹੀ ਆ, ਹੋਰ ਕੀ ਆ। ਪਰ ਇਹ ਸਿਆਸਤ ਚੰਦੇ ਦੀ ਆ। ਇਹ ਸਿਆਸਤ ਜਿਹੜਾ ਮਾਲ ਆ ਰਿਹਾ, ਇਹ ਇੱਕ ਇੱਕ ਦੀ ਮਸ਼ਹੂਰੀ ਕਰਤੀ ਲੋਕਾਂ ਨੂੰ ਸ਼ਰਾਬ ਵੀ ਆ, ਉਹ ਸਿੱਧਾ ਦੱਸਣਾ ਇਹ ਆ ਵੀ ਸਰਕਾਰ ਪੰਜਾਬ ਦੀ, ਸਰਕਾਰ ਕਿਹਦੀ? ਆਮ ਆਦਮੀ ਦੀ। ਜੇ ਕਿਤੇ ਆਹੀ ਕਿਸੇ ਮਾਤਰ ਨੇ ਕਿਸੇ ਦੇ ਹੱਥ 'ਚ ਕੋਈ ਫੋਟੋ ਆ ਜੇ, ਅੱਜ ਉੱਤੇ ਕੇਸ FIR ਦਰਜ ਹੋਈ ਹੁੰਦੀ। ਇਹ ਇੱਕ ਇਲੈਕਸ਼ਨ ਕਮਿਸ਼ਨ ਨੂੰ ਇਸ ਤੇ ਬਹੁਤ ਵੱਡਾ ਇਹ ਤੇ ਜਿਹੜਾ ਇਹਦੇ ਉੱਤੇ ਫੈਸਲਾ ਲੈਣਾ ਚਾਹੀਦਾ, ਇਹਦੇ ਉੱਤੇ ਇਤਰਾਜ਼ ਕਰਨਾ ਚਾਹੀਦਾ ਵੀ ਇੱਕ ਕੈਂਡੀਡੇਟ ਆ ਜਿਹੜਾ ਲੁਧਿਆਣੇ 'ਚ ਆਮ ਆਦਮੀ ਪਾਰਟੀ ਦਾ, ਉਹ ਕੈਂਡੀਡੇਟ ਇੱਕ ਬਹੁਤ ਵੱਡੇ ਬ੍ਰਾਂਡ ਸ਼ਰਾਬ ਦੀ ਮਸ਼ਹੂਰੀ ਕਰ ਰਿਹਾ। ਜੇ ਸਿਆਸਤੀ ਲੋਕ ਜਿਹੜੇ ਸਰਕਾਰ 'ਚ ਨੇ, ਜਿਹੜੇ MLA ਨੇ, ਜੇ ਉਹੀ ਸ਼ਰਾਬ ਦੀ ਮਸ਼ਹੂਰੀ ਕਰਨਗੇ ਤਾਂ ਸਾਡੀ ਆਉਣ ਵਾਲੀ ਪੀੜ੍ਹੀ ਦਾ ਕੀ ਬਣੂ? ਅੱਗੇ ਇਹੀ ਅਕਾਲੀ ਦਲ ਨੇ ਚਿੱਟੇ ਦੀ ਮਸ਼ਹੂਰੀ ਕਰਕੇ ਚਿੱਟੇ ਮਗਰ ਲਾਏ ਲੋਕ, ਹੁਣ ਇਹ ਸ਼ਰੇਆਮ ਸ਼ਰਾਬ ਦੀ ਮਸ਼ਹੂਰੀ ਆਪਣੀਆਂ ਰੈਲੀਆਂ 'ਚ, ਆਪਣੇ ਤੋਲਿਆਂ 'ਚ ਉਹ ਮਸ਼ਹੂਰੀ ਕਰਨ ਲੱਗ ਗਏ ਤੇ ਇਸ ਕਰਕੇ ਬਹੁਤ ਮਾੜਾ ਪ੍ਰਭਾਵ ਪਿਆ। ਮਾਵਾਂ, ਧੀਆਂ, ਭੈਣਾਂ, ਬੱਚੇ, ਬਹੁਤ ਵੱਡਾ ਇਤਰਾਜ਼ ਆ ਜਿਹੜਾ ਉਹ ਵੱਖ-ਵੱਖ ਜਗ੍ਹਾ ਤੇ ਜਤਾ ਰਹੇ ਆ ਤੇ ਇਲੈਕਸ਼ਨ ਕਮਿਸ਼ਨ ਨੂੰ ਇਹਦੀ ਸ਼ਿਕਾਇਤ ਬਹੁਤ ਵੱਡੇ ਲੈਵਲ ਤੇ ਲੋਕ ਕਰ ਰਹੇ ਆ। ਆਉਣ ਵਾਲੇ ਦਿਨਾਂ 'ਚ ਦੇਖਾਂਗੇ ਇਹਦਾ ਫੈਸਲਾ ਕੀ ਹੁੰਦਾ, ਪਰ ਪੰਜਾਬ ਸਰਕਾਰ ਤੇ ਆਮ ਆਦਮੀ ਪਾਰਟੀ ਬਿਲਕੁਲ ਐਕਸਪੋਜ਼ ਹੋ ਗਈ ਆ। ਸਾਰਾ ਕੁਝ ਸਾਹਮਣੇ ਆ ਗਿਆ ਵੀ ਕੇਜਰੀਵਾਲ ਸਾਹਿਬ ਤੇ ਆਮ ਆਦਮੀ ਜਿਹੜੀ ਪਾਰਟੀ ਉਹ ਕੇਵਲ ਸ਼ਰਾਬ ਦੇ ਮਾਫੀਆ ਦੇ ਪੈਸਿਆਂ ਦੇ ਨਾਲ ਉਹ ਚੱਲ ਰਹੀ ਆ ਤੇ ਉਹ ਉਹਨਾਂ ਦੀ ਮਜਬੂਰੀ ਆ। ਜਿਹੜਾ ਗੱਡੀ 'ਚ ਤੇਲ ਪੈ ਰਿਹਾ, ਜਿਹੜਾ ਉਹਨਾਂ ਦੇ ਝੰਡੀਆਂ ਬੈਨਰ ਲੱਗ ਰਹੇ, ਉਹ ਸਾਰੇ ਇਸ ਕੰਪਨੀਆਂ ਤੋਂ ਪੈਸਾ ਆ ਰਿਹਾ।
ਤੇ ਦੂਜੇ ਪਾਸੇ ਅਰਵਿੰਦ ਕੇਜਰੀਵਾਲ ਵੀ ਇਸੇ ਮਾਮਲੇ ਦੇ ਵਿੱਚ ਅੰਦਰ ਹੈਗੇ ਸ਼ਰਾਬ ਘੁਟਾਲੇ ਦੇ ਵਿੱਚ।
ਬਈ ਇੱਕ ਨਹੀਂ ਗਾ ਅੰਦਰ, ਬਹੁਤ ਅੰਦਰ ਨੇ। ਤੇ ਜਿਹੜਾ ਅਸਲੀ ਕੜੀ ਆ ਹਜੇ ਰਾਘਵ ਚੱਢਾ, ਜਿਹੜਾ ਉਰੇ ਦਾ ਰਾਜ ਸਭਾ ਦਾ MP ਆ, ਜਿਹੜਾ ਕਹਿੰਦਾ ਸੀ ਵੀ ਮੈਂ ਬਹੁਤ ਪੜ੍ਹਿਆ ਲਿਖਿਆ ਏ, ਮੈਂ ਬਹੁਤ ਸਿਆਣੀਆਂ ਗੱਲਾਂ ਕਰਦਾ, ਉਹ ਰਾਘਵ ਚੱਢਾ ਤਾਂ ਦਲਾਲ ਆ ਇਹਦੇ ਵਿੱਚ। ਅੱਜ ਸਭ ਤੋਂ ਵੱਡੇ ਠੱਗ ਨੇ ਜਿਹੜੇ, ਉਹ ਕਿੱਥੇ ਬੈਠੇ ਆ?
ਅੱਜ ਰਾਘਵ ਚੱਢਾ ਵੀ ਉਹ ਸੂਚੀ 'ਚ ਸ਼ਾਮਲ ਹੋ ਗਿਆ। ਉਹ ਵੀ ਸ਼ਰਾਬ ਦੀਆਂ ਕੰਪਨੀਆਂ ਵਾਲੇ ਸੀ, ਕਿੰਗਫਿਸ਼ਰ ਵਾਲੇ ਜਾਂ ਹੋਰ ਜਿਹੜੇ ਉੱਥੇ ਬੈਠੇ ਆ ਭੱਜੇ, ਤੇ ਰਾਘਵ ਚੱਢਾ ਉਹਨਾਂ ਦੇ ਘਰਾਂ 'ਚ ਹੀ ਉੱਥੇ ਬੈਠ ਕੇ, ਤੇ ਇਹ ਸਾਡੇ ਸਤਿਕਾਰਯੋਗ ਜਿਹੜੇ ਸਾਡੇ ਕੈਂਡੀਡੇਟ ਨੇ, ਉਹ ਸ਼ਰਾਬ ਦੀ ਨਾਲ ਪੇਟੀਆਂ ਰੱਖ ਕੇ ਉਹ ਬ੍ਰਾਂਡ ਦੀ ਮਸ਼ਹੂਰੀ ਕਰ ਰਹੇ ਆ, ਕਿਉਂਕਿ ਕੇਜਰੀਵਾਲ ਸਾਹਿਬ ਨੂੰ ਸਾਰਾ ਫੰਡ ਉੱਥੋਂ ਗਿਆ ਏ। ਪੰਜਾਬ ਦੀਆਂ ਇਲੈਕਸ਼ਨਾਂ, ਗੋਆ ਦੀਆਂ ਇਲੈਕਸ਼ਨਾਂ, ਗੁਜਰਾਤ ਦੀਆਂ ਇਲੈਕਸ਼ਨਾਂ, ਦਿੱਲੀ ਦੀਆਂ ਇਲੈਕਸ਼ਨਾਂ, ਟੋਟਲ ਸ਼ਰਾਬ ਮਾਫੀਆ ਜਿਹੜਾ ਉਹਨਾਂ ਨੂੰ ਇਲੈਕਸ਼ਨ ਲੜਾ ਰਿਹਾ। ਇਸੇ ਕਰਕੇ ਆਪਣੇ ਨਾਲ ਆਪ ਬੈਠੇ ਨੇ, ਦੂਜੇ ਪਾਸੇ ਸ਼ਰਾਬ ਦੀ ਪੇਟੀ ਰੱਖੀ ਹੋਈ ਆ ਤੇ ਉਹਦੀ ਮਸ਼ਹੂਰੀ ਆ ਜਿਹੜੀ ਉਹ ਕਰ ਰਹੇ ਆ। ਸਿੱਧਾ ਮੈਸੇਜ ਆ ਯਾਰ, ਇਹ ਤਾਂ ਗੱਲ ਕੋਈ ਲੁਕਾਉਣ ਵਾਲੀ ਹੈ ਹੀ ਨਹੀਂ। ਇਹ ਅਸੀਂ ਤਾਂ ਨਹੀਂ ਕਹਿ ਰਹੇ, ਇਹ ਤਾਂ ਸਾਰਾ ਮੀਡੀਆ ਦਿਖਾ ਰਿਹਾ ਏ।
ਇਹਦੀ ਸ਼ਿਕਾਇਤ ਕਰੋਗੇ ਸਰ?
ਸ਼ਿਕਾਇਤਾਂ ਪਤਾ ਨਹੀਂ ਕਿੰਨੀਆਂ ਕੁ ਹੋ ਗਈਆਂ, ਲੋਕਾਂ ਨੇ ਕਰਤੀਆਂ।
ਦੇਖੋ, ਆਮ ਆਦਮੀ ਪਾਰਟੀ ਸ਼ਰਾਬ ਦੇ ਠੇਕਿਆਂ ਤੋਂ ਬਣੀ ਸੀ ਔਰ ਸ਼ਰਾਬ ਦੇ ਠੇਕਿਆਂ ਤੋਂ ਖਤਮ ਹੋਏਗੀ। ਮੇਰੇ ਸੈਂਟਰ ਹਲਕੇ ਦੇ ਵਿੱਚ ਸਾਹਮਣੇ ਸਕੂਲ ਦੇ ਸਾਹਮਣੇ ਠੇਕਾ ਖੋਲ੍ਹਿਆ ਜਾ ਰਿਹਾ ਸੀ, ਪਰ ਅਸੀਂ ਉਹ ਖੁੱਲ੍ਹਣ ਨਹੀਂ ਦਿੱਤਾ। ਔਰ ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਪੱਪੀ ਪ੍ਰੈਸ਼ਰ ਜੀ ਨੂੰ ਪੇਟੀਆਂ ਦੇ ਨਾਲ ਤੋਲਿਆ ਗਿਆ, ਦੇਖੋ, ਪੱਪੀ ਪ੍ਰੈਸ਼ਰ ਜੀ ਨੂੰ ਸ਼ਾਮੀ 6 ਵਜੇ ਤੋਂ ਬਾਅਦ ਸ਼ਰਾਬ ਚਾਹੀਦੀ ਹੈ। ਜਿਸ ਟਾਈਮ ਐਮਐਲਏ ਬਣੇ ਸੀ, ਮੈਂ ਆਪਣੇ ਸੈਂਟਰ ਹਲਕੇ ਦੀ ਜਨਤਾ ਨੂੰ ਇਹ ਯਾਦ ਕਰਾਉਣਾ ਚਾਹੁੰਦਾ ਵੀ 6 ਵਜੇ ਤੋਂ ਬਾਅਦ ਉਹਨਾਂ ਦਾ ਜਿਹੜਾ ਟੈਲੀਫੋਨ ਬੰਦ ਹੋ ਜਾਂਦਾ ਸੀ। 6 ਵਜੇ ਤੋਂ ਬਾਅਦ ਉਹਨਾਂ ਦਾ ਬੇਟਾ ਤੇ ਕਿਸੇ ਪ੍ਰੋਗਰਾਮ ਤੇ ਚਲਾ ਜਾਂਦਾ ਸੀ, ਪਰ ਪੱਪੀ ਪ੍ਰੈਸ਼ਰ ਨੂੰ ਕਿਤੇ ਤੁਸੀਂ ਨਹੀਂ ਦੇਖਿਆ ਹੋਵੇਗਾ। ਕਿਉਂ ਕਿ ਪੱਪੀ ਪ੍ਰੈਸ਼ਰ ਜੀ ਸ਼ਾਮੀ 6 ਵਜੇ ਤੋਂ ਬਾਅਦ ਬੋਤਲ ਖੋਲ੍ਹ ਕੇ ਪੀਂਦੇ ਨੇ ਔਰ ਲੋਕਾਂ ਨੂੰ ਪਤਾ ਉਹ ਕਿਹੜਾ ਬ੍ਰਾਂਡ ਪੀਂਦੇ ਨੇ, ਤੇ ਉਹਨਾਂ ਦੇ ਬ੍ਰਾਂਡ ਦੇ ਨਾਲ ਹੀ ਪੱਪੀ ਜੀ ਨੂੰ ਤੋਲ ਕੇ ਜਿਹੜਾ ਵੇ ਉਹਨਾਂ ਨੇ ਉਹਨਾਂ ਨੂੰ ਪੇਟੀਆਂ ਗਿਫਟ ਦਿੱਤੀਆਂ ਨੇ। ਇਹ ਐਸੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਕਹਿੰਦੀ ਸੀ ਅਸੀਂ ਨਸ਼ਾ ਮੁਕਤ ਕਰਾਂਗੇ। ਅੱਜ ਘਰ ਘਰ ਦੇ ਵਿੱਚ ਚਿੱਟਾ ਵਿਕ ਰਿਹਾ, ਨਸ਼ਾ ਵਿਕ ਰਿਹਾ, ਘਰ ਘਰ ਦੇ ਵਿੱਚ ਸ਼ਰਾਬ ਵਿਕ ਰਹੀ ਹੈ। ਘਰ ਘਰ ਦੇ ਵਿੱਚ ਅੱਜ ਸਾਡੀ ਕੋਈ ਭੈਣ, ਸਾਡੇ ਕੋਈ ਸਾਡਾ ਵੀਰ, ਕੋਈ ਭਰਾ ਸਾਡਾ ਸ਼ਾਮੀ 6 ਵਜੇ ਤੋਂ ਬਾਹਰ ਨਹੀਂ ਨਿਕਲ ਸਕਦਾ। ਐਸੀ ਗੁੰਡਾਗਰਦੀ ਹੋ ਗਈ ਹੈ। ਇੰਨਾ ਸ਼ਹਿਰ ਦੇ ਹਾਲਾਤ ਖਰਾਬ ਹੋ ਚੁੱਕੇ ਨੇ ਔਰ ਇਹਨਾਂ ਲੋਕਾਂ ਨੂੰ ਬਿਲਕੁਲ ਸ਼ਰਮ ਨਹੀਂ ਹੈਗੀ। ਇਹ ਝੂਠ ਤੇ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਨੇ। ਹਰ ਜਿਹੜੀ ਵੀ ਗੱਲ ਕਰਦੇ ਨੇ, ਛੋਟਾ ਜਿਹਾ ਕੰਮ ਕਰਦੇ ਨੇ, ਉਹਦਾ ਐਡ ਜਿਹੜੀ ਹੈ 100 ਗੁਣਾ ਵੱਧ ਕਰ ਦਿੰਦੇ ਨੇ। ਇੱਕ ਵੀ ਕੰਮ ਜਦੋਂ ਦੇ ਆਮ ਆਦਮੀ ਪਾਰਟੀ ਦੇ ਇੱਥੇ ਲੁਧਿਆਣੇ ਦੇ ਵਿੱਚ ਐਮਐਲਏ ਬਣੇ ਨੇ, ਇੱਕ ਵੀ ਕੰਮ ਇਹ ਦਿਖਾ ਦੇਣ ਵੀ ਅਸੀਂ ਆਹ ਕੰਮ ਕੀਤਾ ਹੈ। ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਨੇ, ਅੱਜ ਵੀ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਪਰ ਅੱਜ ਲੋਕੀ ਇਹਨਾਂ ਤੋਂ ਗੁੰਮਰਾਹ ਨਹੀਂ ਹੋਣਗੇ। ਕਿਉਂ? ਕਿ ਇਹਨਾਂ ਦੇ ਜਿਹੜਾ 2 ਸਾਲ ਬੀਤੇ ਨੇ, ਉਹਦੇ ਵਿੱਚ ਜਿਹੜੇ ਇਹਨਾਂ ਨੇ ਗੁੰਡਾਗਰਦੀ ਕੀਤੀ ਹੈ, ਜੋ ਇਹਨਾਂ ਨੇ ਬਦਮਾਸ਼ੀ ਕੀਤੀ ਹੈ, ਜਿਸ ਤਰੀਕੇ ਨਾਲ ਇਹਨਾਂ ਨੇ ਸ਼ਰਾਬ ਵੇਚੀ ਹੈ, ਜਿਸ ਤਰੀਕੇ ਨਾਲ ਇਹਨਾਂ ਨੇ ਚਿੱਟਾ ਵੇਚਿਆ ਵੇ, ਉਹ ਸਾਰੀ ਜਨਤਾ ਜਾਣ ਚੁੱਕੀ ਹੈ।